ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਕੈਲਾਸ਼ ਧਾਮ ਨਦੀ ਪਾਰ ਕੁਟੀਆ ਵਾਲੇ ਸਵਾਮੀ ਜੀ ਮਹਾਰਾਜ ਜੀ ਦੇ ਕੈਲਾਸ਼ ਧਾਮ ਦੇ ਵਿੱਚ ਯੁਵਾ ਮੰਡਲ ਦੁਆਰਾ ਵਿਸ਼ਾਲ ਭਜਨ ਸੰਧਿਆ ਕਰਵਾਈ ਗਈ, ਜਿਸ ਵਿੱਚ ਸਭ ਤੋਂ ਪਹਿਲਾਂ ਭਜਨ ਸਮਰਾਟ ਮਦਨ ਸ਼ੌਂਕੀ ਜੀ ਵੱਲੋਂ ਪ੍ਰਭੂ ਦਾ ਗੁਣਗਾਨ ਕੀਤਾ ਗਿਆ। ਉਸ ਤੋਂ ਬਾਅਦ ਸੁਪਰ ਪ੍ਰਸਿੱਧ ਗਾਇਕਾ ਅਲਕਾ ਗੋਇਲ ਜੀ ਨੇ ਆਪਣੇ ਭਜਨਾਂ ਨਾਲ ਭਗਤਾਂ ਨੂੰ ਨਿਹਾਲ ਕੀਤਾ। ਇਸ ਦੇ ਵਿੱਚ ਸੰਗਤਾਂ ਦੁਆਰਾ ਕੋਲਡ ਡਰਿੰਕ ਦੇ ਲੰਗਰ ਤੇ ਆਈਸਕ੍ਰੀਮ ਦੇ ਲੰਗਰ ਵੀ ਚਲਾਏ ਗਏ। ਤੇ ਗੱਲ ਕਰਾਂਗੇ ਟਰਸਟ ਮੈਂਬਰਾਂ ਤੇ ਜਿਨ੍ਹਾਂ ਨੇ ਵੱਲੋਂ ਇਹ ਲੰਗਰ ਚਲਾਏ ਗਏ ਹੈ ਉਹਨਾਂ ਦੇ ਨਾਲ। ਤੇ ਹੋਰ ਨਵੀਆਂ ਤਾਜ਼ੀਆਂ ਖਬਰਾਂ ਦੇਖਣ ਲਈ ਤੁਸੀਂ ਸਾਡੇ YouTube channel Sandeep Short News ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਵੰਡੋ ਵੰਡੋ ਕੀ ਵੰਡੋ ਅੱਜ ਮਠਿਆਈਆਂ ਸ਼ਿਵ ਸ਼ੰਕਰ।
ਸੋ ਹੁਣ ਗੱਲ ਕਰਦੇ ਹਾਂ ਜਿਨ੍ਹਾਂ ਵੱਲੋਂ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਅੱਗੇ ਕੋਲਡ ਡਰਿੰਕ ਦਾ ਲੰਗਰ ਚਲਾਇਆ ਜਾ ਰਿਹਾ ਹੈ ਤੇ ਗੱਲ ਕਰਦੇ ਹਾਂ ਉਹਨਾਂ ਨਾਲ। ਵੀਰ ਜੀ, ਸਵਾਮੀ ਜੀ ਮਹਾਰਾਜ ਕੀ ਜੈ।
ਜੈ ਜੀ।
ਵੀਰ, ਤੁਹਾਡੇ ਵੱਲੋਂ ਕੋਲਡ ਡਰਿੰਕ ਦਾ ਲੰਗਰ ਚਲਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਅਸੀਂ ਸਾਰੇ ਭਾਈ ਸਾਥੀਆਂ ਨੇ ਮਿਲ ਕੇ ਲਾਇਆ ਜੀ ਸਵਾਮੀ ਜੀ ਦੀ ਭਜਨ ਸੰਧਿਆ ਦਾ। ਸਭ ਤੋਂ ਪਹਿਲਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਦੂਜਾ, ਇਹ ਲੰਗਰ ਬਹੁਤ ਹੀ ਵਧੀਆ ਚੱਲ ਰਿਹਾ ਹੈ ਜੀ। ਅਸੀਂ ਸਾਰੇ ਵੀਰਾਂ ਨੇ ਮਿਲ ਕੇ ਲਾਇਆ ਜੀ। ਇੱਕ ਆ- ਅਸੀਂ ਸਾਰੇ ਜਣੇ ਕੀ ਕਾਵੜ ਯਾਤਰਾ ਨੂੰ ਵੀ ਮਿਲ ਕੇ ਹੀ ਸਾਰਾ ਪ੍ਰਬੰਧ ਕਰਦੇ ਹਾਂ ਜੀ।
ਤੇ ਆਪਣਾ ਕਿਹੜੇ ਪਿੰਡ ਤੋਂ ਲਗਾਇਆ ਗਿਆ ਜੀ ਇਹ?
ਇਹ ਪਿੰਡ ਜੀ ਬੱਲਮਗੜ੍ਹ ਬੱਲਮਗੜ੍ਹ ਮੰਦਵਾੜਾ ਤੋਂ ਲਗਾਇਆ ਗਿਆ ਜੀ।
ਠੀਕ ਹੈ ਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਹੋਰ ਤਾਂ ਇਹੀ ਕਹਿਣਾ ਚਾਹੂੰਗਾ ਜੀ, ਸਾਨੂੰ ਹਰੇਕ ਸਾਲ ਮੌਕਾ ਮਿਲੇ ਜੀ, ਅਸੀਂ ਹੋਰ ਵੀ ਵਧੀਆ ਪ੍ਰਬੰਧ ਕਰਨਾ ਚਾਹੂੰਗੇ ਜੀ।
ਧੰਨਵਾਦ।
ਬੋਲ ਸ਼ੰਕਰ ਭਗਵਾਨ ਕੀ ਜੈ।
ਅੱਜ ਅਸੀਂ ਪਿੰਡ ਮੰਦਵਾੜੇ ਤੋਂ ਇੱਥੇ ਸਵਾਮੀ ਜੀ ਮਹਾਰਾਜ ਦੇ ਬਾਹਰ ਕੋਲਡ ਡਰਿੰਕ ਦਾ ਲੰਗਰ ਲਾਇਆ ਗਿਆ ਹੈ। ਤਾਂ ਅਸੀਂ ਜੇ ਸਾਡੇ ਪੈ ਇਆਂ ਹੀ ਸਵਾਮੀ ਜੀ ਦੀ ਕਿਰਪਾ ਬਣਾਏ ਰੱਖੇ, ਅਸੀਂ ਹਰ ਸਾਲ ਲੰਗਰ ਲਾਈਏ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ, ਜਿੱਥੇ ਕਿ ਅੱਜ ਦਸਵੀਂ ਵਿਸ਼ਾਲ ਭਜਨ ਸੰਧਿਆ ਚੱਲ ਰਹੀ ਹੈ, ਜਿਨ੍ਹਾਂ ਦਾ ਕਿ ਗੁਣਗਾਨ ਮਦਨ ਸ਼ੌਕੀ ਤੇ ਅਲਕਾ ਗੋਇਲ ਜੀ ਕਰਨਗੇ। ਸੋ ਗੱਲਬਾਤ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਪੀ ਜੀ। ਹੈਪੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਮੀ ਜੀ ਮਹਾਰਾਜ ਕੀ ਜੈ।
ਸੋ ਜੈ। ਸੋ ਅੱਜ ਦਸਵੀਂ ਵਿਸ਼ਾਲ ਭਜਨ ਸੰਧਿਆ ਕਰਵਾਈ ਜਾ ਰਹੀ ਹੈ ਯੁਵਾ ਮੰਡਲ, ਜੋ ਸਵਾਮੀ ਜੀ ਦੇ ਸਾਰੇ ਜੋ ਯੁਵਾ ਮੰਡਲ ਦੇ ਪ੍ਰੇਮੀ ਹਨ, ਉਹਨਾਂ ਵੱਲੋਂ। ਸੋ ਕੀ ਕਹਿਣਾ ਚਾਹੋ?
ਸਵਾਮੀ ਜੀ ਮਹਾਰਾਜ ਕੀ ਜੈ। ਸਾਡੇ ਜਿਹੜੇ ਯੁਵਾ, ਜਿਹੜੇ ਸਾਡੇ ਅ, ਉਰੇ ਸੇਵਾਦਾਰ ਹੈ ਤੇ ਟਰਸਟ ਨਾਲ ਮਿਲ ਕੇ ਇਹ ਅ, ਅ, ਸ਼ਾਨਦਾਰ ਪ੍ਰੋਗਰਾਮ ਕਰਦੇ ਹੈ ਹਰੇਕ ਸਾਲ। ਇਹ ਦਸਵਾਂ ਪ੍ਰੋਗਰਾਮ ਹੈ ਉਹਨਾਂ ਦਾ। ਐਤਕੀ ਮਦਨ ਸ਼ੌਂਕੀ ਜੀ ਭਜਨ ਸੁਣਾ ਰਹੇ ਤੇ ਇਹਦੇ ਬਾਅਦ ਅਲਕਾ ਗੋਇਲ ਜੀ ਨੇ ਆਣਾ, ਜੋ ਕ੍ਰਿਸ਼ਨ ਜੀ ਦੇ ਬਹੁਤ ਬੜੇ ਉਪਾਸਕ ਹੈ ਔਰ ਬੜੇ ਸੁਰੀਲੀ ਆਵਾਜ਼ ਹੈ ਉਹਨਾਂ ਦੀ। ਤੇ ਮੈਂ ਸਭ ਨੂੰ ਬੇਨਤੀ ਕਰਦਾ ਵੀ ਆਪਣੇ ਟਾਈਮ 'ਚ ਕੱਢ ਕੇ ਜ਼ਰੂਰ ਪਹੁੰਚੋ ਤੇ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਹੈ। ਲੰਗਰਾਂ ਦਾ ਇੰਤਜ਼ਾਮ ਨਾਲ ਕੀਤਾ ਹੋਇਆ। ਸਾਰੀ ਸਾਡੀ ਟੀਮ ਟਰਸਟ ਦੀ ਬਿਲਕੁਲ ਨਾਲ ਉਹਨਾਂ ਦੇ ਖੜੀ ਹੈ ਬੱਚਿਆਂ ਦੇ ਨਾਲ, ਤੇ ਜਿਕਣਾ ਵੀ ਉਹ ਕੰਮ ਕਰ ਰਹੇ ਹੈ, ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਦੇ ਹਾਂ ਤੇ ਅੱਗੇ ਨੂੰ ਵੀ ਉਹ ਚੰਗੇ ਕੰਮ ਕਰਨ ਤੇ ਅਸੀਂ ਉਹਨਾਂ ਦਾ ਸਾਥ ਦਈਏ। ਸੋ ਬੋਲੋ ਸਵਾਮੀ ਮਹਾਰਾਜ ਕੀ ਜੈ।
ਬੋਲੋ ਸਤਿਗੁਰੂ ਸਵਾਮੀ ਮਹਾਰਾਜ ਕੀ ਜੈ। ਨੇ ਨਰੇਸ਼ ਪ੍ਰਧਾਨ ਜੀ, ਵਿਸ਼ਾਲ ਭਜਨ ਸੰਧਿਆ ਕਰਵਾਈ ਜਾ ਰਹੀ ਹੈ ਯੁਵਾ ਮੰਡਲ, ਜੋ ਸਵਾਮੀ ਜੀ ਦੇ ਯੁਵਾ ਮੰਡਲ ਮੰਡਲੀ ਹੈ, ਉਹਨਾਂ ਵੱਲੋਂ, ਜੋ ਹਰ ਸਾਲ ਕਰਵਾਈ ਜਾਂਦੀ ਹੈ। ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਵਾਮੀ ਜੀ ਮਹਾਰਾਜ ਕੀ ਜੈ। ਇਹ ਜਿਹੜੀ ਦਸਵੀਂ ਭਜਨ ਸੰਧਿਆ ਹੈ, ਇਹ ਸਵਾਮੀ ਜੀ ਦੀ ਅਪਾਰ ਕਿਰਪਾ ਨਾਲ ਹੋ ਰਹੀ ਹੈ। ਨਾ ਕੋਈ ਯੁਵਾ ਮੰਡਲ ਹੈ, ਨਾ ਕੋਈ ਹੋਰ ਹੈ। ਜਿੰਨੀ ਇਹ ਭਜਨ ਸੰਧਿਆ ਹੈ, ਇਹ ਸਵਾਮੀ ਜੀ ਦੇ ਸੇਵਕ ਹੈ ਜਿਹੜੇ ਇਕੱਠੇ ਹੋ ਕੇ ਜੋ ਵੀ ਤੁਲ ਫੁੱਲ ਹੁੰਦਾ ਹੈ ਤਾਂ ਉਹ ਉਹਦੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਮੈਂ ਕਹਿੰਦਾ ਅੱਗੇ ਨੂੰ ਵੀ ਬੱਚੇ ਐਕਣਾ ਹੀ ਸਵਾਮੀ ਜੀ ਦੇ ਦਰਬਾਰ ਵਿੱਚ ਭਜਨ ਸੰਧਿਆ ਕਰਾਉਂਦੇ ਰਹਿਣ, ਜਿਸ ਤਰ੍ਹਾਂ ਮਦਨ ਸ਼ੌਂਕੀ ਜੀ ਲੱਗੇ ਹੋਏ ਹੈ, ਇਸ ਤੋਂ ਬਾਅਦ ਅਲਕਾ ਗੋਇਲ ਜੀ ਕ੍ਰਿਸ਼ਨ ਜੀ ਦੇ ਭਜਨ ਗਾਉਣਗੇ। ਮੈਂ ਤਾਂ ਸਭ ਨੂੰ ਹੀ ਬੇਨਤੀ ਕਰਦਾ ਵੀ ਟਾਈਮ ਕੱਢ ਕੇ ਸਵਾਮੀ ਜੀ ਦੇ ਦਰਬਾਰ ਵਿੱਚ ਨਤਮਸਤਕ ਹੋ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੋ ਪ੍ਰਧਾਨ ਜੀ, ਸੰਗਤ ਲਈ ਕਿੱਦਾਂ ਦੇ ਅਰੇਂਜਮੈਂਟ ਕੀਤੇ ਗਏ?
ਸੰਗਤ ਵਾਸਤੇ ਦੇਖੋ, ਸੰਗਤ ਨੇ ਹੀ ਠੰਡੇ ਦਾ ਇੰਤਜ਼ਾਮ ਕੀਤਾ ਗਿਆ, ਸੰਗਤ ਨੇ ਹੀ ਲੰਗਰ ਦਾ ਇੰਤਜ਼ਾਮ ਕਰਿਆ। ਜੋ ਵੀ ਇੰਤਜ਼ਾਮ ਹੈ ਟਰਸਟ ਦੇ ਸਹਿਯੋਗ ਨਾਲ ਤੇ ਸਾਰੇ ਸੰਗਤ ਕਰ ਰਹੀ ਹੈ।
ਬੋਲੋ ਸਤਿਗੁਰੂ ਸਵਾਮੀ ਮਹਾਰਾਜ।
ਸਵਾਮੀ ਜੀ ਮਹਾਰਾਜ ਕੀ ਜੈ।
ਵੀਰ ਜੀ, ਅੱਜ ਦਸਵੀਂ ਵਿਸ਼ਾਲ ਭਜਨ ਸੰਧਿਆ ਸਤਿਗੁਰ ਸਵਾਮੀ ਜੀ ਮਹਾਰਾਜ ਕੈਲਾਸ ਧਾਮ ਵਿਖੇ ਚੱਲ ਰਹੀ ਹੈ, ਸੋ ਕੀ ਕਹਿਣਾ ਚਾਹੋ?
स्वामी जी महाराज की जय। आज जो ये भजन संध्या हो रही है, दसवीं विशाल भजन संध्या, स्वामी शिव स्वरूप आत्मा युवा मंडल और स्वामी शिव स्वरूप आत्मा चैरिटेबल ट्रस्ट के सहयोग के साथ, सभी इलाका निवासियों के सहयोग के साथ आज ये कैलाश धाम नदी पार कुराली में करवाई जा रही है। सभी से यही बेनती है कि सभी यहाँ भजन संध्या में पहुंचकर इस सत्संग का आनंद माने और अपने जीवन को सफल बनाएं। धन्यवाद। स्वामी जी महाराज की जय।
ਸਾਡੇ ਨਾਲ ਮੌਜੂਦ ਨੇ ਗੋਲਡੀ ਬਾਬਾ ਜੀ, ਜੋ ਕਿ ਹਰ ਟਾਈਮ ਜੋ ਮਨੁੱਖਤਾ ਦੀ ਸੇਵਾ ਲਈ ਤਤਪਰ ਰਹਿੰਦੇ ਹਨ। ਸੋ ਗੋਲਡੀ ਬਾਬਾ ਜੀ, ਅੱਜ ਕੈਲਾਸ ਧਾਮ ਨਦੀ ਪਾਰ ਕੁਰਾਲੀ ਵਿਖੇ ਦਸਵੀਂ ਵਿਸ਼ਾਲ ਭਜਨ ਸੰਧਿਆ ਕਰਵਾਈ ਜਾ ਰਹੀ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੋ ਦਸਵੀਂ ਵਿਸ਼ਾਲ ਭਜਨ ਸੰਧਿਆ ਹੋ ਰਹੀ ਹੈ।
ਪਿਆਰੇ ਸਵਾਮੀ ਜੀ ਮਹਾਰਾਜ ਨਦੀ ਪਾਰ ਵਾਲੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼, ਜਿਨ੍ਹਾਂ ਨਾਲ ਪਰਉਪਕਾਰ ਹੁੰਦਾ ਮਨੁੱਖਤਾ ਦੇ ਭਲੇ ਵਾਸਤੇ, ਮਨੁੱਖਤਾ ਦੇ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਕੱਢਣਾ, ਨਾਮ ਬਾਣੀ ਦੇ ਨਾਲ ਜੋੜਨਾ, ਸੇਵਾ ਸਿਮਰਨ ਦੇ ਨਾਲ ਉਹਨਾਂ ਨੇ ਸਾਡੇ ਇਲਾਕੇ ਦਾ ਭਲਾ ਕਰਿਆ। ਉੱਥੇ ਅਨੇਕਾਂ ਹੀ ਸੰਸਥਾਵਾਂ ਤੋਂ ਮਹਾਂਪੁਰਸ਼, ਸਾਰੇ ਧਰਮਾਂ ਤੋਂ, ਹਰ ਧਰਮ ਤੋਂ ਮਹਾਂਪੁਰਖ ਪਹੁੰਚਦੇ ਤੇ ਬ੍ਰਹਮ ਗਿਆਨੀ ਮਹਾਂਪੁਰਸ਼ ਸਵਾਮੀ ਜੀ ਮਹਾਰਾਜ ਦੇ ਨੀਚੇ ਹੀ ਬੈਠਦੇ ਤੇ ਮਹਾਰਾਜ ਦਾ ਇੰਨਾ ਅਦਬ ਨਾਲ ਬੰਦੇ ਤੇ ਮਹਾਰਾਜ ਇੰਨੀ ਅਵਸਥਾ ਦੇ ਮਾਲਕ ਤੇ ਸ਼ਿਵ ਸਰੂਪ ਆਤਮਾ ਤੇ ਉਹਨਾਂ ਨੇ ਕੇਵਲ ਨਾਮ ਦਾ ਪਹਿਰਾ, ਗਰੀਬਾਂ ਦੇ ਭਲੇ ਲਈ ਸਾਧੂ ਸੰਤਾਂ ਮਹਾਂਪੁਰਸ਼ਾਂ ਦਾ ਸਤਿਕਾਰ, ਸੇਵਾ ਸਿਮਰਨ ਦੇ ਪ੍ਰਵਾਹ ਚਲਾਏ। ਉਰੇ ਹਰ ਥਾਂ ਹਰ ਸਮੇਂ ਲੰਗਰ ਚੱਲਦਾ ਰਹਿੰਦਾ ਤੇ ਨੌਜਵਾਨ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਬਹੁਤ ਨਸ਼ੇ ਦਾ ਦਰਿਆ ਚੱਲ ਰਿਹਾ, ਉਸ ਤੋਂ ਬਚ ਕੇ ਸਾਰੇ ਨੌਜਵਾਨ ਬਹੁਤ ਹੀ ਸੇਵਾ ਸਿਮਰਨ ਦੇ ਨਾਲ ਜੁੜੇ ਹੋਏ ਆ, ਆਪਣੇ ਜੀਵਨ ਨੂੰ ਸਫਲਾ ਕਰ ਰਹੇ, ਜੋ ਕਿ ਸਾਡੇ ਜੀਵਨ ਦਾ ਮਕਸਦ ਹੈ। ਤੇ ਬਹੁਤ ਹੀ ਭਜਨ ਸੰਧਿਆ ਦੇ ਵਿੱਚ ਦੂਰੋਂ ਦੂਰੋਂ, ਹਿਮਾਚਲ ਤੋਂ, ਪੰਜਾਬ ਤੋਂ, ਹਰਿਆਣੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਹੋਈਆਂ ਤੇ ਟਰੱਸਟ ਵੱਲੋਂ ਤੇ ਨੌਜਵਾਨਾਂ ਵੱਲੋਂ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਵੱਡੇ ਪ੍ਰਬੰਧ ਕਰੇ ਗਏ ਆ। ਪਾਣੀ ਦਾ ਪ੍ਰਬੰਧ, ਠੰਡਿਆਂ ਦਾ, ਅਨੇਕਾਂ ਪ੍ਰਕਾਰ ਦੇ ਪਦਾਰਥ ਵੰਡ ਹੋ ਰਹੇ ਆ। ਤੇ ਵੱਧ ਤੋਂ ਵੱਧ ਸੇਵਾ ਸਿਮਰਨ ਕਰੋ, ਆਪਣੇ ਜੀਵਨ ਨੂੰ ਸਫਲਾ ਕਰੋ ਅਤੇ ਟਰੱਸਟ ਦੇ ਸੰਭਾਲ ਵਾਸਤੇ ਹਰ ਪ੍ਰਕਾਰ ਦੀ ਵੱਡੇ ਕਾਰਜ ਚੱਲ ਰਹੇ ਆ ਪਿੱਛੇ ਬਿਲਡਿੰਗਾਂ ਦੇ ਤੇ ਹੋਰ ਅਨੇਕਾਂ ਪ੍ਰਕਾਰ ਦੀਆਂ ਸੇਵਾਵਾਂ ਚੱਲ ਰਹੀਆਂ। ਵੱਧ ਤੋਂ ਵੱਧ ਸੰਗਤ ਸੰਗਤ ਦਾ ਸਹਿਯੋਗ ਕਰੋ ਤੇ ਸੇਵਾ ਸਿਮਰਨ ਕਰੋ, ਆਪਣੇ ਜੀਵਨ ਨੂੰ ਸਫਲਾ ਕਰੋ। ਸਵਾਮੀ ਜੀ ਮਹਾਰਾਜ ਨੇ ਸਾਡੇ ਇਲਾਕੇ ਦਾ ਭਲਾ ਕਰਿਆ, ਸਰਬੱਤ ਦੇ ਭਲੇ ਵਾਸਤੇ ਮਹਾਰਾਜ ਨੇ ਪਰਉਪਕਾਰ ਕੀਤਾ ਸਾਡੇ ਲਈ। ਤੇ ਸਮੂਹ ਸਾਰੀ ਸੰਗਤਾਂ ਦਾ ਧੰਨਵਾਦ, ਸਹਿਯੋਗ। ਜੀ ਆਇਆਂ ਨੂੰ, ਜਿਹੜੇ ਕਦਮ ਚੱਲੇ ਸਿਰ ਮੱਥੇ, ਜਿਨ੍ਹਾਂ ਰਾਹਾਂ ਨੂੰ ਉਹਨਾਂ ਰਾਹਾਂ ਨੂੰ ਨਮਸਕਾਰ। ਸਾਰੀ ਸੰਗਤ ਦਾ ਧੰਨਵਾਦ, ਤੁਹਾਡੇ ਚੈਨਲਾਂ ਸੰਦੀਪ ਨਿਊਜ਼ ਦਾ ਤੇ ਸਾਨੇ ਪੰਜਾਬ ਚੈਨਲ ਦਾ, ਜੋ ਪਿਆਰ ਵਿੱਚ ਕਵਰੇਜ ਕਰਦੇ। ਤੁਹਾਡਾ ਜੀ ਆਇਆਂ ਨੂੰ, ਮਹਾਰਾਜ ਚੜ੍ਹਦੀ ਕਲਾ ਰੱਖੇ। ਧੰਨਵਾਦ ਜੀ, ਸ਼ੁਕਰਾਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ ਸਾਰਿਆਂ ਨੂੰ।
ਸੋ ਅਸੀਂ ਵੀ ਆਪਣੇ ਚੈਨਲ ਰਾਹੀਂ, ਸ਼ਾਨੇ ਪੰਜਾਬ ਨਿਊਜ਼ ਚੈਨਲ ਤੇ Sandeep Short News ਕੁਰਾਲੀ ਰਾਹੀਂ ਸੰਗਤ ਨੂੰ ਤੇ ਚਰਨਾਂ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਇਹ ਭਜਨ ਸੰਧਿਆ ਦਾ ਵੱਧ ਤੋਂ ਵੱਧ ਲਾਭ ਉਠਾਓ ਤੇ ਸਵਾਮੀ ਜੀ ਦੇ ਚਰਨਾਂ ਨਾਲ ਚਰਨਾਂ ਦਾ ਆਸ਼ੀਰਵਾਦ ਲਓ ਤੇ ਆਪਣੇ ਮਨ ਦੀ ਸੰਤੁਸ਼ਟੀ ਪਾਉਣ ਲਈ ਇਸ ਭਜਨ ਸੰਧਿਆ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ। ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਵਧੀਆ ਸੁਰੀਲੀ ਆਵਾਜ਼ ਦੇ ਮਾਲਕ ਤੇ ਭਜਨ ਗਾਇਕ ਅਲਕਾ ਗੋਇਲ ਜੀ। ਜੈ ਸ਼੍ਰੀ ਕ੍ਰਿਸ਼ਨਾ।
जय श्री राधे जी।
सो शिव स्वरूप आत्मा नदी पर कुराली में दसवीं भी क्या कहना चाहते?
बहुत अच्छा लगा मुझे यहाँ पे आके। मैं पहली बार आई हूँ यहाँ पे। कुराली तो आगे चार पांच बार आ चुकी हूँ, पर यहाँ पे आने का सौभाग्य पहली बार मिला, तो धन्यवाद करती हूँ पहले तो महाराज श्री को और उनके चरणों में कोटि कोटि नमन। और यहाँ की वाइब्रेशन बहुत अच्छी है आश्रम की।
हमारे कुराली में नहीं, पूरे पंजाब, पूरे इलाके में माना जाता है कि जो दूसरा कैलाश धाम देखना हो तो आप कुराली नदी पार आ जाओ। तो इसके बारे में?
हाँ, नदी पार सुना तो था, आज देखने को भी मिला तो बहुत अच्छा लगा। और सबसे बड़ी बात है कि जैसी एंट्री करी है आश्रम के अंदर, वाइब्रेशन बड़ी पॉजिटिव थी। और जो इतना जन सैलाब जितना उमड़ा पड़ा है यहाँ पे, बहुत रश है, भीड़ है, तो लोगों के अंदर श्रद्धा है, भाव है, देखने को मिल रही है यहाँ पे, अच्छा लग रहा है।
सो आज कुराली के संगत के लिए क्या करना चाहते?
देखिए, ऐसा तो मैं कुछ सोच कर नहीं आई हूँ और कभी भी नहीं जाती कि सोच के कि क्या गाना है, कभी कोई तैयारी से नहीं है। जो ठाकुर जी गवाते हैं, क्योंकि हम तो गाने वाले कौन है, कोई शक्ति हमें गवाती है, तो वही ठाकुर जी जो सुनना चाहेंगे वो अपने आप निकलेंगे शब्द और जनता को सुनाना चाहेंगे।
तो हम तो इसे कैलाश धाम ही बोलते हैं, तो कैसा उस धरती पर आके आपको महसूस लग रहा है, कैसा हो रहा है?
नहीं, मैंने आपको बताया ना, मैं जैसी आई हूँ यहाँ पर तो मुझे वाइब्रेशन बड़ी पॉजिटिव लगी है और लग रहा है कि कुछ ना कुछ इस धरती पर है जो इतना जन सैलाब उमड़ा पड़ा है, कुछ तो होगा। बाकी अब मुझे, मैं गाऊंगी, थोड़ा एक्सपीरियंस और होगा, तो वैसे तो बहुत अच्छा लग रहा है यहाँ पे आके।
श्री राधे राधे।
राधे राधे जी।
ਸੋ ਸਾਡੇ ਨਾਲ ਮੌਜੂਦ ਨੇ ਮਦਨ ਸ਼ੌਂਕੀ ਜੀ, ਜੋ ਕਿ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਹਨ, ਜੋ ਕਿ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਜੀ ਦੇ ਸਵਾਮੀ ਜੀ ਮਹਾਰਾਜ ਜੀ ਦੇ ਜੋ ਭਜਨ ਹੈ, ਉਹਨਾਂ ਨੂੰ ਸੰਗਤਾਂ ਨੂੰ ਸੁਣਾਉਂਦੇ ਹਨ ਆਪਣੀ ਮਧੁਰ ਆਵਾਜ਼ ਨਾਲ। ਬਹੁਤ ਹੀ ਵਧੀਆ ਉਹਨਾਂ ਦੀ ਆਵਾਜ਼ ਹੈ। ਸੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ
ਸਵਾਮੀ ਜੀ ਮਹਾਰਾਜ ਕੀ ਜੈ।
ਤਰ੍ਹਾਂ ਕਰਵਾਈ ਗਈ ਹੈ, ਸੋ ਉਸ ਵਿੱਚ ਤੁਸੀਂ ਵੀ ਆਪਣੀ ਹਾਜ਼ਰੀ ਲਗਵਾਈ ਗਈ ਹੈ, ਸੋ ਕੀ ਕਹਿਣਾ ਚਾਹੋਗੇ?
ਬਹੁਤ ਕਈ ਸਾਲ ਤੋਂ ਰੈਗੂਲਰ ਇਹ ਸਵਾਮੀ ਜੀ ਦੇ ਦਰਬਾਰ ਦੇ ਵਿੱਚ ਭਜਨ ਸੰਧਿਆ ਹੁੰਦੀ ਹੈ ਔਰ ਇਸ ਵਾਰ ਫੇਰ ਬਹੁਤ ਰਸ਼ ਹੈ, ਤੁਸੀਂ ਦੇਖਿਆ ਹੋਣਾ। ਔਰ ਇਹ ਐਡਾ ਵੱਡਾ ਸਿੱਧ ਸਥਾਨ ਹੈ ਸਵਾਮੀ ਜੀ ਮਹਾਰਾਜ ਦਾ, ਸ਼ਿਵ ਸਰੂਪ ਆਤਮਾ। ਮੈਂ ਕਿਹਾ ਐਡੇ ਵੱਡੇ ਸੰਤ ਨੇ ਇਹ, ਇੱਥੇ ਕੋਈ ਧੰਦਾ ਪਖੰਡ ਕਦੇ ਨਹੀਂ ਹੋਇਆ, ਇੱਥੇ ਸਿਰਫ ਨਾਮ ਸਿਮਰਨ ਹੋਇਆ। ਇਸ ਲਈ ਇਸ ਦਰਬਾਰ ਦੀ ਬਹੁਤ ਉੱਚੀ ਮਹਾਨਤਾ ਹੈ ਔਰ ਮੈਂ ਵੀ ਇਸ ਦਰਬਾਰ ਦਾ ਸੇਵਕ ਹਾਂ ਔਰ ਇਸ ਗੁਣਗਾਨ ਕਰੀਦਾ ਗੁਰੂ ਦੇ ਚਰਨਾਂ ਵਿੱਚ ਆ ਕੇ।
ਸੋ ਕੁਰਾਲੀ ਵਾਸੀਆਂ ਦਾ ਨਹੀਂ, ਪੂਰੇ ਪੰਜਾਬ ਹੀ ਲੈ ਲਓ, ਬਾਹਰ ਤੱਕ ਤੋਂ ਲੈ ਲਓ, ਇਸ ਨੂੰ ਦੂਸਰਾ ਕੈਲਾਸ਼ ਧਾਮ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ ਕਿਉਂਕਿ ਸਵਾਮੀ ਜੀ ਨੂੰ ਸ਼ਿਵ ਸਰੂਪ ਮੰਨਿਆ ਗਿਆ ਕਿ ਸਵਾਮੀ ਜੀ ਇੰਨੇ ਸਹਿਜ ਸੀਗੇ। ਮੈਂ ਤਾਂ ਸਟੇਜਾਂ ਤੇ ਵੀ ਬੋਲਦਾ ਕਿ ਹਮਨੇ ਸ਼ਹਿਰ ਕੁਰਾਲੀ ਮੇਂ ਸ਼ਿਵ ਸ਼ੰਕਰ ਤ੍ਰਿਪੁਰਾਰੀ ਦੇਖਾ, ਸ਼ਿਵ ਕੋ ਸ਼ਿਵ ਕੀ ਪੂਜਾ ਕਰਤੇ ਹਮਨੇ ਪਹਿਲੀ ਵਾਰੀ ਦੇਖਾ। ਸਵਾਮੀ ਜੀ ਮਹਾਰਾਜ ਇਦਾਂ ਦੇ ਸੀਗੇ ਵੀ ਜੇ ਉਹਨਾਂ ਨੂੰ ਕੋਈ ਵੀ ਕੁਝ ਦੇ ਦੋ, ਉਹ ਕਹਿੰਦੇ ਸੀ ਆਵਸ਼ਕਤਾ ਹੀ ਨਹੀਂ ਹੈ। ਸਾਰੀ ਜ਼ਿੰਦਗੀ ਜਦੋਂ ਤੱਕ ਉਹ ਸਰੀਰਕ ਰੂਪ, ਹੁਣ ਵੀ ਹੈਗੇ ਆ, ਹੁਣ ਸਰੀਰਕ ਰੂਪ ਚ ਨਹੀਂ ਹੈਗੇ, ਉਹਨਾਂ ਨੇ ਕਿਸੇ ਚੀਜ਼ ਨੂੰ ਟੱਚ ਹੀ ਨਹੀਂ ਕੀਤਾ, ਪੈਸੇ ਨੂੰ ਟੱਚ ਨਹੀਂ ਕੀਤਾ, ਕੱਪੜਾ ਟਾਵਲ ਲਾ ਲਿਆ ਜਾਂ ਸਿੰਪਲ ਜੋ ਵੀ ਸਧਾਰਨ ਜੀਵਨ ਹੈ।
ਝੋਲਾ ਝੋਲਾ, ਸਿੰਪਲ ਝੋਲਾ।
ਹਾਂ, ਇਹ ਸਾਡੇ ਪ੍ਰਧਾਨ ਜੀ ਨੇ ਨਰੇਸ਼ ਜੀ, ਇਸ ਟਾਈਮ ਜੋ ਕੁਟੀਆ ਦੇ ਵਿੱਚ ਇਹਨਾਂ ਦੀ ਦੇਖ ਰੇਖ ਦੇ ਵਿੱਚ ਸਭ ਸੇਵਾ ਹੋ ਰਹੀ ਹੈ। ਤੋ ਸਵਾਮੀ ਜੀ ਬਹੁਤ ਸਹਿਜ ਰਹੇ, ਕਦੇ ਪੈਸੇ ਪੂਸੇ ਦਾ ਇੱਥੇ ਉਹ ਸਿਸਟਮ ਚੱਲਿਆ ਹੀ ਨਹੀਂ, ਪਰ ਇੱਥੇ ਹਜ਼ਾਰਾਂ ਲੱਖਾਂ ਲੋਕ ਲੰਗਰ ਛਕਦੇ ਆ। ਕੌਣ ਕਰ ਰਿਹਾ? ਉਹ ਕਹਿੰਦੇ ਉਹ ਖੁਦ ਹੀ ਕਰੇਗਾ, ਯਹਾਂ ਪੇ ਕਭੀ ਕਿਸੇ ਚੀਜ਼ ਕੀ ਕਮੀ ਨਹੀਂ ਆਏਗੀ। ਇਹ ਸਵਾਮੀ ਜੀ ਦਾ ਵਰਦਾਨ ਹੈ ਇਸ ਜਗ੍ਹਾ ਨੂੰ।
ਬੋਲੋ ਸਤਿਗੁਰ ਸਵਾਮੀ ਜੀ।
ਸਵਾਮੀ ਜੀ ਮਹਾਰਾਜ ਕੀ ਜੈ।
ਸੋ ਨਰੇਸ਼ ਜੀ, ਅੱਜ ਦਸਵੀਂ ਵਿਸ਼ਾਲ ਸੰਧਿਆ ਭਜਨ ਸੰਧਿਆ ਕਰਵਾਈ ਗਈ ਹੈ, ਸੋ ਉਸ ਵਿੱਚ ਮਦਨ ਸ਼ੌਂਕੀ ਜੀ ਤੇ ਅਲਕਾ ਗੋਇਲ ਜੀ ਵੀ ਆਏ ਆ ਦਿੱਲੀ ਤੋਂ ਵਿਸ਼ੇਸ਼ ਭਜਨ ਸੁਣਾਉਣ, ਸੋ ਕੀ ਕਹਿਣਾ ਚਾਹੋ?
ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਜੋ ਵੀ ਭਜਨ ਸੰਧਿਆ ਹੋ ਰਹੀ ਹੈ, ਸਵਾਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਹੋ ਰਹੀ ਹੈ, ਨਾ ਕਿ ਕਿਸੇ ਮੰਡਲ ਹੈ, ਕੋਈ ਹੋਰ ਹੈ। ਜੋ ਵੀ ਖਰਚਾ ਹੈ, ਜੋ ਸੇਵਕ ਹੈ ਉਹਦੇ ਦੇ ਸਾਰੇ ਰਲ ਮਿਲ ਕੇ ਕਰਦੇ ਹੈ। ਦੇਖੋ, ਸ਼ੌਂਕੀ ਜੀ ਦਾ ਤੁਸੀਂ ਗੁਣਗਾਨ ਸੁਣਿਆ ਸਵਾਮੀ ਜੀ ਬਾਰੇ, ਹੁਣ ਅਲਕਾ ਗੋਇਲ ਜੀ ਕਰਨਗੇ। ਮੈਂ ਚਾਹੁੰਦਾ ਵੀ ਕੋਈ ਨਾ ਕੋਈ ਪ੍ਰੋਗਰਾਮ ਹਰ ਸਾਲ ਉਰੇ ਹੁੰਦਾ ਰਹੇ, ਪਰ ਸਵਾਮੀ ਜੀ ਦਾ ਨਾਮਦਾਨ ਜਿਹੜਾ ਹੈ ਉਹ ਚੱਲਦਾ ਰਹੇ। ਹੁਣ ਸਵਾਮੀ ਜੀ ਦੀ ਕਿਰਪਾ ਦੇਖੋ, ਕੋਈ ਡੇਰਾ ਐਸਾ ਨਹੀਂ ਜਿੱਥੇ ਸੰਤ ਨਾਮਦਾਨ ਦਿੰਦੇ ਆ। ਉਰੇ ਬਗੈਰ ਨਾਮਦਾਨ ਦੇ ਦਿੱਤੇ ਹੀ ਇੱਕ ਸਿਰਫ ਸਵਾਮੀ ਜੀ ਆਪ ਦੇ ਰਹੇ ਹੈ। ਉਹਨਾਂ ਦੇ ਨਾਮਦਾਨ ਦੇਣੇ ਤੋਂ ਹੀ ਕਿੰਨੀ ਮਤਲਬ ਕਿ ਉਰੇ ਦੇਣੇ ਨਾਲ ਸੇਵਕ ਜੁੜ ਰਹੇ ਹੈ। ਉਰੇ ਆ ਕੇ ਹਰੇਕ ਮੰਗਤ ਪੂਰੀ ਹੁੰਦੀ ਹੈ, ਮੰਨਤ ਮੰਨਦੇ ਜੋ ਵੀ। ਕੋਈ ਕਹਿਣਾ ਭਾਵ ਹੈ ਵੀ ਸ਼ਰਧਾ ਭਾਵ ਨਾਲ ਉਰੇ ਕੰਮ ਕਰੋ, ਨਾ ਕਿ ਦਵੇਸ਼ ਭਾਵ ਹੈ। ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਉਰੇ ਬਹੁਤ ਸ਼ਰਧਾ ਭਾਵਨਾ ਨਾਲ ਕੰਮ ਕਰੋ, ਤੁਹਾਡਾ ਕਲਿਆਣ ਹੋਊਗਾ। ਅਗਰ ਆਪਾਂ ਉਰੇ ਆ ਕੇ ਵੀ ਕੁਛ ਖੱਟਿਆ ਨਹੀਂ ਤਾਂ ਸਾਡਾ ਕਲਿਆਣ ਨਹੀਂ ਹੋਣਾ ਕਿਤੇ ਵੀ। ਆਪਾਂ ਸਵਾਮੀ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਮਹਾਰਾਜ ਸਭ ਨੂੰ ਸਦਬੁੱਧੀ ਦਿਓ, ਹਰੇ ਆਪਣੇ ਚਰਨਾਂ ਵਿੱਚ ਲਾ ਕੇ ਰੱਖੋ, ਸਭ ਨੂੰ ਬਸ ਕਿਰਪਾ ਕਰੋ।
ਸੋ ਅੱਜ ਜੋ ਸੰਗਤ ਆਈ ਹੈ, ਉਸ ਨੂੰ ਕੀ ਕਹਿਣਾ?
ਦੇਖੋ ਜੀ, ਇਹ ਸੰਗਤ ਮਾ ਅਪਾਰ ਕਿਰਪਾ ਹੈ। ਸੰਗਤ ਨਹੀਂ ਕੋਈ ਨਹੀਂ ਆ ਸਕਦਾ ਜਦ ਤੱਕ ਪ੍ਰਭੂ ਦੀ ਕਿਰਪਾ ਨਹੀਂ ਹੁੰਦੀ। ਉਹ ਦਰਬਾਰ ਮਾ ਬਾਹਰ ਨੂੰ ਲੰਘ ਜੂਗੇ ਮੱਥਾ ਟੇਕ ਕੇ, ਨਹੀਂ ਉਹਨਾਂ ਨੂੰ ਹੁਕਮ ਨਹੀਂ ਅੰਦਰ ਵੜਨੇ ਦਾ। ਇਹ ਹੁਕਮ ਉਹਨਾਂ ਨੂੰ ਲੋਕਾਂ ਨੂੰ ਹੈ ਜੋ ਸੇਵਕ ਹੈ, ਸਵਾਮੀ ਨੂੰ ਮੰਨਦੇ ਆ, ਉਹਨਾਂ ਦੀ ਭਾਵਨਾ ਹੈ ਕਿ ਅਸੀਂ ਸਵਾਮੀ ਦੇ ਦਰਬਾਰ ਮਾ ਜਾਣਾ। ਨਹੀਂ ਤਾਂ ਦੇਖੋ, ਦੁਨੀਆ ਆਉਂਦੀ ਹੈ, ਜਾਂਦੀ ਹੈ, ਬਹੁਤ ਲੋਕ ਉਰੇ ਆਉਂਦੇ ਆ, ਲੰਗਰ ਖਾ ਕੇ ਚਲੇ ਗਏ, ਮੱਥਾ ਵੀ ਨਹੀਂ ਟੇਕਦੇ। ਬਹੁਤ ਦੁਨੀਆ ਐਸੀ ਆਉਂਦੀ ਹੈ ਉਰੇ, ਦਵਾਈ ਲੈਣ ਆਏ, ਉੱਥੇ ਉੱਥੇ ਦਵਾਈ ਲਈ ਚਲੇ ਗਏ, ਉਹਨਾਂ ਨੂੰ ਉਹਨਾਂ ਨੂੰ ਆਰਾਮ ਵੀ ਨਹੀਂ ਆਉਂਦਾ। ਸੋ ਦਵਾਈ ਤਾਂ ਇੱਕ ਜਿਹੜੀ ਸਵਾਮੀ ਜੀ ਦਵਾਈ ਦੇ ਰਹੇ ਹੈ, ਦੇਸੀ ਦਵਾਈਆਂ ਹੈ, ਉਹ ਸਵਾਮੀ ਦਾ ਆਸ਼ੀਰਵਾਦ ਕੰਮ ਕਰਦਾ ਹੈ, ਨਾ ਕਿ ਦਵਾਈਆਂ ਕੰਮ ਕਰਦੀਆਂ। ਜਿਹੜੇ ਬੰਦੇ ਨੇ ਇਹ ਸੋਚ ਕੇ ਲੈ ਲਈ ਦਵਾਈ ਵੀ ਮੈਨੂੰ ਆਰਾਮ ਆਏਗਾ, ਉਹਨੂੰ ਆਰਾਮ ਆਉਂਦਾ ਹੈ। ਸੋ ਪਿੱਛੇ ਦੀ ਗੱਲ ਹੈ ਕਿ ਬਾਰਾਂ ਤੇਰਾਂ ਸਾਲ ਦਾ ਬੱਚਾ ਸੀ ਉਹਨਾਂ ਦਾ ਬੇਟਾ, ਉਹਦੇ ਮਾਈਗ੍ਰੇਨ ਦਾ ਦਰਦ ਸੀ, ਤਾਂ ਉਰੇ ਆ ਗਏ, ਤਾਂ ਕਿਸੇ ਨੇ ਦੱਸਿਆ ਉਹ ਖਾਲਸਾ ਢਾਬਾ ਕੋਈ ਮੋਹਾਲੀ, ਮੈਂ ਤਾਂ ਜਾਣਦਾ ਕਿ ਦੇਖਿਆ ਨਹੀਂ। ਉੱਥੇ ਗਏ, ਉਹਨਾਂ ਨੇ ਮੇਰਾ ਨਾਂ ਦੇ ਦਿੱਤਾ, ਉਹਨਾਂ ਨੂੰ ਦਵਾਈ ਦੇ, ਉਹਨਾਂ ਨੂੰ ਪੰਜ ਸੱਤ ਲੱਖ ਰੁਪਏ ਲਾਏ ਮਾਈਗ੍ਰੇਨ ਦੇ ਦਰਦ ਵਾਸਤੇ। ਉਹਨਾਂ ਨੇ ਸਵਾਮੀ ਜੀ ਦੇ ਮਤਲਬ ਕਿ ਉੱਥੇ ਡਾਕਟਰਾਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਸਵਾਮੀ ਜੀ ਆਓ। ਮੈਨੂੰ ਉਹਨਾਂ ਨੇ ਨੰਬਰ ਤੇ ਮੈਂ ਗੱਲ ਕੋਈ ਉਰੇ ਆ ਗਏ, ਉਹ ਫਗਵਾੜੇ ਸੀ, ਹੁਣ ਵੀ ਉਹ ਆਉਂਦੇ ਆ, ਇੰਨਾ ਦਾਨ ਕਰਕੇ ਜਾਂਦੇ, ਗੱਲਾਂ ਪਾ ਕੇ ਜਾਂਦੇ। ਉਹ ਕਹਿੰਦੇ ਸਾਡਾ ਲੱਖਾਂ ਲੱਗ ਗਿਆ, ਸਾਨੂੰ ਆਰਾਮ ਨਹੀਂ ਆਇਆ। ਇੱਕ ਸਿਰਫ ਦਵਾਈ ਦੀ ਪੁੜੀ ਨੇ ਉਹਨਾਂ ਨੇ ਤਿੰਨ ਮਹੀਨੇ ਦਵਾਈ ਖਾਈ ਹੈ ਸਵਾਮੀ ਜੀ ਦੇ, ਉਹਨਾਂ ਨੂੰ ਤਿੰਨ ਮਹੀਨੇ ਮਾ ਮਤਲਬ ਕਿ ਬੱਚੇ ਦਾ ਸਿਰ ਦਰਦ ਨਹੀਂ, ਉਹ ਬੱਚਾ ਜਦ ਵੀ ਉਹਦਾ ਮਾਈਗ੍ਰੇਨ ਦਰਦ ਉਲਟੀਆਂ ਕਰਦਾ ਤਾ, ਖਪਦਾ ਨਹੀਂ ਤਾ ਕੁਛ ਉਹਨੂੰ, ਰੋਜ਼ ਦੇ ਟੀਕਾ ਲੱਗਦਾ ਨਸਮਾਂ ਤਾਂ ਆਰਾਮ ਆ। ਉਸ ਤੋਂ ਬਾਅਦ ਟੀਕਾ ਹੀ ਨਹੀਂ ਲੱਗਿਆ। ਸਵਾਮੀ ਜੀ ਇੰਨੀ ਅਪਾਰ ਕਿਰਪਾ ਹੋਈ ਉਹਨਾਂ ਪਾ। ਇੱਕ ਨਹੀਂ, ਜਿਹੜੇ ਭਗਤ ਕੋਈ ਵੀ ਆਉਂਦੇ ਆ ਨਾ ਸਵਾਮੀ ਜੀ ਦੇ, ਜਿੰਨੀ ਵੀ ਦਵਾਈਆਂ ਹੈ, ਜਿੰਨੀ ਵੀ ਹੈ, ਸਵਾਮੀ ਦਾ ਆਸ਼ੀਰਵਾਦ ਕੰਮ ਕਰਦਾ ਹੈ। ਦੇਖੋ, ਉਰੇ ਸਾਧੂ ਸੰਤ ਆਵੇਂ, ਉਹਨਾਂ ਦਾ ਸਨਮਾਨ ਮਾਨ ਹੋਵੇ। ਮੈਂ ਚਾਹੁੰਦਾ ਵੀ ਸਾਰਿਆਂ ਨੂੰ ਰਲ ਕੇ ਉਰੇ ਜਿਹੜਾ ਡੇਰੇ ਦਾ ਸੁਧਾਰ ਹੈ, ਅਗਰ ਆਪਾਂ ਸਭ ਲੋਕ ਸ- ਸੋਚੂਗੇ, ਹੁਣ ਜਿੱਦਾਂ ਜੁੱਤੇ ਅਸੀਂ ਅੰਦਰ ਮਨਾ ਕਰਿਆ ਵਾ, ਲੋਕ ਹਟਦੇ ਨਹੀਂ ਹਜੇ ਵੀ। ਵੀ ਜਦ ਇੱਕ ਆਪਾਂ ਸੋਚਦੇ ਵੀ ਕਿ ਸੁਧਾਰ ਕਰਨਾ ਹੈ ਤਾਂ ਉਹ ਸੁਧਾਰ ਹੋ ਸਕਦਾ ਹੈ। ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਉਰੇ ਆ ਕੇ ਵੱਧ ਤੋਂ ਵੱਧ ਆਪਣੀ ਸੇਵਾ ਕਰਨ, ਆ ਕੇ ਆਪਣਾ ਜੀਵਨ ਨੂੰ।
ਉੱਚਾ ਉੱਚਾ ਦਰਬਾਰ ਹੈ।
ਹਾਂ,
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜਦੋਂ ਤੱਕ ਸਵਾਮੀ ਜੀ ਮਹਾਰਾਜ ਜੀ ਦੇ ਤੁਸੀਂ ਦਰਸ਼ਨ ਨਹੀਂ ਕਰ ਲੈਂਦੇ ਆ, ਉਹਦੇ ਚਰਨਾਂ 'ਚ ਨਹੀਂ ਆ ਸਕਦੇ, ਉਹਨਾਂ ਦੀ ਕਿਰਪਾ ਨਹੀਂ ਹੋ ਜਾਂਦੀ, ਜਦੋਂ ਤੱਕ ਤੁਹਾਡਾ ਕੋਈ ਬੇੜਾ ਪਾਰ ਨਹੀਂ ਹੁੰਦਾ।
ਹਾਂ, ਨਹੀਂ ਹੋਣਾ ਨਹੀਂ, ਬੇੜਾ ਪਾਰ ਹੋ ਹੀ ਨਹੀਂ ਸਕਦਾ। ਜਦ ਆਪਾਂ ਨੂੰ ਦੇਖੋ, ਮੈਂ ਤੁਹਾਡੇ ਘਰ ਜਾਊਂਗਾ, ਸੁਣੋ, ਮੈਂ ਦੱਸਦਾ, ਮੈਂ ਤੁਹਾ- ਮੈਂ ਤੁਹਾਡੇ ਘਰ ਜਾਊਂਗਾ, ਤੁਸੀਂ ਕਹੋਗੇ ਜੀ ਆਓ ਬੈਠੋ, ਮੈਂ ਨਮਸਕਾਰ ਕਰੂੰਗਾ। ਜਾਂ ਤੁਸੀਂ ਮੈਨੂੰ ਆ ਕੇ ਉਰੇ ਉਰੇ ਸਵਾਮੀ ਨਮਸਕਾਰ ਨਹੀਂ ਕਰਨਾ। ਦੇਖੋ, ਪਰ ਭਾਵਨਾ ਹੁੰਦੀ ਹੈ। ਅਗਰ ਆਪਾਂ ਇੱਕ ਮੰਨਤ ਆਏ ਹਾਂ ਵੀ ਆਪਾਂ ਦੁਆ ਸਾਨੂੰ ਆਰਾਮ ਆ ਜਾਵੇ, ਆਰਾਮ ਸਾਨੂੰ ਤਦ ਆਏਗਾ ਜਦ ਅਸੀਂ ਇਹ ਸੋਚ ਕੇ ਆਏ ਵੀ ਅਸੀਂ ਪਹਿਲਾਂ ਪ੍ਰਣਾਮ ਕਰੀਏ, ਪ੍ਰਣਾਮ ਕਰਕੇ ਫਿਰ ਦਵਾਈ ਲਈਏ। ਉਹ ਦਵਾਈ ਦਾ ਇੱਕ ਬਹਾਨਾ ਹੈ, ਦਵਾਈ ਕੰਮ ਨਹੀਂ ਕਰਦੀ, ਸਿਰਫ ਸਵਾਮੀ ਦਾ ਆਸ਼ੀਰਵਾਦ ਕੰਮ ਕਰਦਾ। ਕੋਈ ਤੁਸੀਂ ਕੰਮ ਕਰ ਲਓ, ਉਰੇ ਆ ਕੇ ਸਵਾਮੀ ਨੂੰ ਬੇਨਤੀ ਕਰਕੇ ਦੇਖੋ, ਇੱਕ ਵਾਰੀ ਇੱਕ ਵਾਰੀ ਬੇਨਤੀ ਕਰੋ, ਸਾਡੇ ਬੇੜੇ ਪਾਰ ਕਰ ਦਿੰਦੇ ਆਪਣੇ ਆਪ।
ਬੋਲੋ ਸਤਿਗੁਰ ਸਵਾਮੀ ਮਹਾਰਾਜ ਕੀ।
ਸਵਾਮੀ ਮਹਾਰਾਜ ਕੀ ਜੈ।